ਮੈਂ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਕਿਹਾ, ਮੈਂ ਕਿਹਾ ਰਾਣੇ ਨੂੰ ਐਮਐਸਪੀ ਅਨਾਉਂਸ ਕਰਨੀ ਪਈ। ਮੇਰੀ ਗੱਲ ਸੁਣ ਲਿਓ, ਵਿਧਾਨ ਸਭਾ 'ਚ ਪਰਸੋਂ ਚੌਥ ਮੈਂ ਕਿਹਾ ਰਾਣੇ ਨੇ ਮੱਕੀ ਦੀ ਐਮਐਸਪੀ ਅਨਾਉਂਸ ਕੀਤੀ ਕਿ ਜੋ ਭਾਰਤ ਸਰਕਾਰ ਕਹੂਗੀ ਦਊਂਗਾ। ਰਾਣਾ ਸਰਕਾਰ ਨਾਲੋਂ ਵੱਡਾ ਨਹੀਂ ਆ, ਮੈਨੂੰ ਕੋਈ ਗਲਤਫਹਿਮੀ ਨਹੀਂ ਆ, ਕੋਈ ਗਲਤਫਹਿਮੀ ਨਹੀਂ ਆ, ਲੇਕਿਨ ਮੇਰਾ ਦਿਮਾਗ ਕਹਿੰਦਾ ਮੈਂ ਚੱਕ ਲਊਂਗਾ। ਤੇ ਸਰਕਾਰ ਕਿਉਂ ਨਹੀਂ ਕਹਿੰਦੀ ਵੀ ਐਮਐਸਪੀ ਹੋਵੇ? ਸਰਕਾਰ ਨੂੰ ਕਹਿਣਾ ਚਾਹੀਦਾ ਐਮਐਸਪੀ ਹੋਵੇ। ਮੇਰੇ ਕਹਿਣ ਦੇ ਬਾਵਜੂਦ ਵੀਰੋ ਮੇਰਿਓ, ਸਰਕਾਰਾਂ ਨੂੰ ਤੁਸੀਂ ਚੁਣ ਕੇ ਭੇਜ ਦਿੰਦੇ ਹੋ, ਲੇਕਿਨ ਫੁਰਸਤ ਨਹੀਂ ਹੁੰਦੀ, ਫੁਰਸਤ ਨਹੀਂ ਹੁੰਦੀ। ਤਬਾਦਲਿਆਂ ਤੋਂ ਇਲਾਵਾ ਜਨਤਾ ਵੀ ਉਹਨਾਂ ਤੋਂ ਕੁਝ ਨਹੀਂ ਮੰਗਦੀ। ਵੀਰੋ ਮੇਰਿਓ, ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ, ਮੱਕੀ ਤੁਸੀਂ ਬੀਜੋ, ਚੱਕੂਗਾ ਰਾਣਾ। ਔਰ ਰਾਣਾ ਇੰਦਰ ਪ੍ਰਤਾਪ ਰੇ ਐਮਐਲਏ ਸੁਲਤਾਨਪੁਰ ਇੰਡੀਪੈਂਡੈਂਟ ਨੇ ਵਿਧਾਨ ਸਭਾ 'ਚ ਇੱਕ ਗੱਲ ਕਹੀ ਆ। ਲੋਕ ਕਹਿੰਦੇ ਐਮਐਲਏ ਸਾਡਾ ਵਿਰੋਧ ਕਰ ਰਹੇ ਸੀਗੇ, ਜਿਨ੍ਹਾਂ ਨੇ ਜ਼ਿੰਦਗੀ 'ਚ ਖੇਤੀ ਕਦੇ ਨਹੀਂ ਕੀਤੀ, ਪਿਓ ਦੇ ਪੁੱਤਾਂ ਦੀਆਂ ਆਪਣੀਆਂ ਜ਼ਮੀਨਾਂ ਠੇਕੇ ਤੇ ਆ। ਰਾਣਾ ਇੱਥੋਂ ਬਹਿ ਕੇ ਯੂਪੀ ਤਾਈਂ ਖੇਤੀ ਕਰਦਾ, ਮੈਂ ਨਹੀਂ ਜਾਂਦਾ। ਸ਼ੌਕ ਆ ਆਪਣੇ ਮੈਨੇਜਰ ਨੂੰ ਜਾਂ ਮੁਨਸ਼ੀ ਨੂੰ ਕਹੀਦਾ ਵੀ ਦਿਖਾ ਫਸਲ ਕਿੱਦਾਂ ਦੀ ਆ ਵੀਡੀਓ ਤੇ, ਪੰਜ ਦਸ ਮਿੰਟ ਖੁਸ਼ ਹੋ ਲਈਦਾ, ਉਹਨਾਂ ਨੂੰ ਦੱਸੀਦਾ। ਔਰ ਮੈਂ ਇੱਕ ਗੱਲ ਜਾਣਦਾ ਕਿ ਆਪਾਂ ਅਗਰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਨਵੀਂ ਸੋਚ, ਨਵਾਂ ਪੰਜਾਬ ਜਿਹੜੀ ਮੈਂ ਗੱਲ ਕਰਦਾ, ਉਹਦੇ ਨਾਲ ਜੁੜੋ। ਕਿਸਾਨ ਹੋਣਾ ਕੋਈ ਜ਼ਰੂਰੀ ਨਹੀਂ ਆ, ਕਿਸਾਨਾਂ ਦੀ ਤਾਂ ਗੱਲ ਕਰ ਰਿਹਾ, ਲੇਕਿਨ ਕਿਸਾਨ ਇਕੱਲਾ ਪਾਣੀ ਇਕੱਲੇ ਕਿਸਾਨ ਲਈ ਨਹੀਂ ਆ। ਅਸੀਂ ਸਾਰਿਆਂ ਨੇ, ਸਾਡੇ ਬੱਚਿਆਂ ਨੇ, ਆਉਣ ਵਾਲੀਆਂ ਪੁਸ਼ਤਾਂ ਨੇ ਇਹ ਪਾਣੀ ਇਸਤੇਮਾਲ ਕਰਨਾ, ਉਹਦਾ ਹੋਕਾ ਕੌਣ ਦਊਗਾ? ਯਾਰੋ ਮੈਂ ਬੀੜਾ ਚੱਕਣਾ ਚਾਹੁੰਦਾ, ਲੇਕਿਨ ਮੈਂ ਇਕੱਲਾ ਕੁਝ ਵੀ ਨਹੀਂ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਵੀਰੋ ਮੇਰਿਓ, ਸਾਥ ਦੀ ਲੋੜ ਇਹ ਆ, ਕੋਈ ਰਾਜਨੀਤੀ ਕਰਨ ਲਈ ਰਾਣਾ ਨਹੀਂ ਆਇਆ। ਰਾਣਾ ਇੱਕ ਨਵਾਂ ਪੰਜਾਬ, ਨਵੀਂ ਸੋਚ ਸਿਰਜਣਾ ਚਾਹੁੰਦਾ। ਜਿੱਥੇ ਮੈਂ ਗਲਤ ਹੋਵਾਂ ਮੈਨੂੰ ਤੁਸੀਂ ਦੱਸ ਦਿਓ ਕਿ ਵੀ ਤੂੰ ਤਾਂ ਨਿੱਜੀ ਮਫਾਦ ਲਈ ਕਰ ਰਿਹਾ। ਦੇਖੋ ਡੀਐਸਆਰ ਜਿੱਥੇ ਕਪਾਹ ਦੀ ਗੱਲ ਕਰ ਰਿਹਾ, ਕਪਾਹ ਦੇ ਵਿੱਚ ਵਿਧਾਨ ਸਭਾ 'ਚ ਇਹ ਵੀ ਕਿਹਾ, ਹੁਣ ਦਿੱਲੀ ਵਾਲਿਆਂ ਦੇ ਵੀ ਕੁੰਡਾ ਖੜਕਾਵਾਂਗਾ ਮੈਂ ਜਾ ਕੇ, ਐਗਰੀਕਲਚਰ ਮਿਨਿਸਟਰ ਨੂੰ ਵੀ ਮਿਲਾਂਗਾ। ਬੋਲਗਾਰਡ ਟੂ ਗੁਲਾਬੀ ਸੁੰਡੀ ਪੈ ਗਈ, ਕੰਮ ਸਾਫ਼।
ਬੋਲਗਾਰਡ ਥ੍ਰੀ ਕਿਹਨੇ ਲਿਆਉਣੀ ਸੀ? ਮੈਂ ਕੱਲੀ ਆਮ ਆਦਮੀ ਪਾਰਟੀ ਨੂੰ ਬੁਰਾ ਭਲਾ ਨਹੀਂ ਕਹਿਣ ਲਈ ਆਇਆ, ਇਹਨਾਂ ਨੂੰ ਵੀ ਚਾਹੀਦਾ ਸੀ, ਇਹਨਾਂ ਤੋਂ ਪਹਿਲਾਂ ਵਾਲਿਆਂ ਨੂੰ ਵੀ ਚਾਹੀਦਾ ਸੀਗਾ। ਔਰ ਮੈਂ ਕਹਿੰਦਾ ਅੱਜ ਬੋਲਗਾਰਡ ਥ੍ਰੀ ਦੀ ਜਿੱਥੇ ਗੱਲ ਕਰਾਂਗੇ, ਟਾਈਮ ਬਾਉਂਡ ਬੋਲਗਾਰਡ ਫੋਰ, ਕੱਲ੍ਹ ਨੂੰ ਹੋਰ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਤੋਂ ਪੰਜ ਸਾਲ ਬਾਅਦ ਜਦੋਂ ਲੱਛਣ ਲੱਗੇ ਕਿ ਅੱਜ ਵੀ ਬੋਲਗਾਰਡ ਥ੍ਰੀ ਦੀ ਜਗ੍ਹਾ ਫੋਰ ਚਾਹੀਦਾ ਤੇ ਉਹਦੀ ਪਰਮਿਸ਼ਨ ਸਾਡੇ ਕੋਲ ਠਾਹ ਹੋਵੇ, ਸਾਲ 'ਚ ਅਸੀਂ ਮਲਟੀਪਲਾਈ ਕਰ ਦਈਏ ਵੀ ਦੂਰ ਅੰਦੇਸ਼ੀ ਨਾਲ ਚੱਲਣਾ ਪੰਜਾਬ। ਖਾਲੀ ਇੱਕ ਦੂਜੀਆਂ ਪਾਰਟੀਆਂ ਨੂੰ ਗਾਲਾਂ ਕੱਢ ਕੇ, ਚੰਗਾ ਮਾੜਾ ਕਹਿ ਕੇ, ਲੋਕਾਂ ਦਾ ਧਿਆਨ ਸੱਜੇ ਖੱਬੇ ਕਰਕੇ ਪੰਜਾਬ ਦਾ ਗੁਜ਼ਾਰਾ ਨਹੀਂ। ਵੀਰੋ ਮੇਰਿਓ, ਜਿੱਥੇ ਪਾਣੀ ਬਚਾਉਣਾ ਉੱਥੇ ਪੰਜਾਬ ਦੀ ਬਿਜਲੀ ਵੀ ਬਚਾਉਣੀ ਆ, ਜਿੱਥੇ ਨਰਮਾ ਬਚਾਉਣਾ ਉਹਦੀ ਵੀ ਲੜਾਈ ਲੜਾਂਗੇ, ਲੇਕਿਨ ਇਮੀਡੀਏਟ ਸੋਲੂਸ਼ਨ ਜਿਹੜਾ ਬਹੁਤ ਸਾਹਮਣੇ ਹੱਲ ਹੈ ਉਹ ਮੱਕੀ ਆ। ਮੱਕੀ ਨੂੰ ਅਪਣਾਓ, ਬੇਝਿਜਕ ਹੋ ਕੇ ਇਸ ਮੱਕੀ ਨੂੰ ਵੱਡੇ ਜ਼ਿਮੀਂਦਾਰ ਥੋੜੇ ਜਰਾ ਕਈ ਦਫਾ ਨਵੀਂ ਫਸਲ ਆ, ਬੀਜਣ 'ਚ ਗਲਤੀ ਹੋ ਜਾਏ, ਕਿਸੇ ਗੱਲ 'ਚ ਗਲਤੀ ਹੋਵੇ ਤਾਂ ਬਰਦਾਸ਼ਤ ਕਰ ਸਕਦਾ। ਤੇ ਛੋਟੇ ਜ਼ਿਮੀਂਦਾਰਾਂ ਨੂੰ ਕਹੂੰਗਾ ਕਿ ਬਹੁਤ ਥੋੜ੍ਹੀ ਥੋੜ੍ਹੀ ਲਾ ਕੇ ਦੇਖਿਓ, ਕਾਮਯਾਬੀ ਵੱਲ ਨੂੰ ਤੋਰੀਏ ਇਹਨੂੰ, ਇਹ ਬੜਾ ਜ਼ਰੂਰੀ ਆ।